ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅਸੀਂ ਆਏ ਜੀ ਵਾਟਰ ਬਾਕਸ ਦੇ ਬੂਟਿਆਂ ਦੇ ਲਵੇ। ਜਦੋਂ ਬੂਟੇ ਲਾਉਂਦੇ ਸੀ, ਇੱਕ ਬਹੁਤ ਵੱਡੀ ਗਲਤੀ ਹੋਈ ਸੀ। ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਗਲਤੀ ਦੱਸਿਓ ਵੀ ਕੀ ਹੋਈ ਆ। ਆਹ ਦੇਖੋ, ਇਹ ਸਾਰੇ ਬੂਟੇ ਲੱਗੇ ਹੋਏ ਨੇ, ਆਹ ਲੱਗੇ ਹੋਏ ਨੇ, ਆਹ ਦੇਖੋ, ਇਹ ਸਾਰੇ ਬੂਟੇ ਲੱਗੇ ਹੋਏ ਨੇ। ਤੇ ਇਹ 'ਚ ਤੁਸੀਂ ਕੁਛ ਨਹੀਂ ਕਰਨਾ, ਸਾਨੂੰ ਗਲਤੀ ਦੱਸਣੀ ਆ ਵੀ ਗਲਤੀ ਹੋਈ ਆ ਤੇ ਕੀ ਹੋਈ ਆ। ਆਹ ਤਾਂ ਕੋਈ ਪੱਤੀ ਝਾੜ ਗਿਆ। ਗਲਤੀ ਹੋਈ ਆ ਤਾਂ ਕੀ ਹੋਈ ਆ? ਆਹ ਵਧੀਆ ਪਿਆ ਬੋਹੜ, ਅੱਗੇ ਵੀ ਆ ਇੱਕ, ਆਹ ਪਿਆ। ਗਲਤੀ ਦੱਸਣੀ ਆ ਵੀ ਗਲਤੀ ਹੋਈ ਕੀ ਆ। ਆਹ ਅਸੀਂ ਬਾੜ ਲਾਤੀ ਸੀ ਵੀ ਕੋਈ ਟੱਪੇ ਨਾ, ਲਾਂਘਾ ਟਾਪਾ, ਪਰ ਫਿਰ ਵੀ ਕਈ ਸ਼ਰਾਰਤੀ ਬੰਦਿਆਂ ਨੇ ਉਰੋਂ ਦੀ ਆਹ ਚੱਕਤਾ, ਆਹ ਢਿੱਲਾ ਹੋ ਗਿਆ, ਇਹ ਬਾੜ ਹੋ ਗਈ ਢਿੱਲੀ। ਆਹ ਦੇਖੋ, ਇਹ ਸ਼ਰਾਰਤੀ ਵੀ ਇੱਧਰ ਦੇ ਹੁਣ ਡੰਗਰ ਪਸ਼ੂ ਆਉਣਗੇ ਜਾਂ ਡੰਗਰ ਪਸ਼ੂਆਂ ਨੇ ਵੀ ਕਰਿਆ ਹੋ ਸਕਦਾ। ਆਹ ਸਾਡੇ ਦੇਸ਼ ਦੀ ਸੋਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਸਾਡੇ ਲੋਕਾਂ ਦੀ ਕਿੰਨੀ ਉੱਤਮ ਸੋਚ ਰੱਖਦੇ ਨੇ। ਦੇਖੋ, ਸਫਾਈ ਦਾ ਬਹੁਤ ਵਧੀਆ ਇੰਤਜ਼ਾਮ ਆ ਉਰੇ, ਕੋਈ ਤੁਹਾਨੂੰ ਕੂੜਾ ਕਰਕਟ ਨਹੀਂ ਦਿਖੂਗਾ। ਅੱਗੇ ਵੀ ਦਿਖਾਉਣਾ ਤੁਹਾਨੂੰ, ਅੱਗੇ ਉਹ ਬੂਟਿਆਂ ਦੇ ਜਿਹੜੇ ਆ ਉਹ ਕੰਧ ਦੇ ਨਾਲ ਨਾਲ ਲੱਗੇ ਹੋਏ ਨੇ ਡੱਗੀ ਦੇ, ਉਹ ਉਧਰ ਵੀ ਦਿਖਾਉਣੇ ਆ, ਆ ਜਾਓ। ਇਹਦੇ ਦੋ ਪੱਤੇ ਰਹਿ ਗਏ। ਆਹ ਬੂਟਾ ਸੁੱਕ ਗਿਆ। ਆਹ ਪਲਾਸਟਿਕ ਡਿੱਗੀ ਪਈ ਆ, ਬੋਤਲਾਂ, ਆਹ ਪਈ ਆ ਬੋਤਲ, ਆਹ ਪਈਆਂ ਨੇ ਬੋਤਲਾਂ। ਤੇ ਆਹ ਦੇਖੋ, ਆਹ ਦੇਖੋ, ਆਹ ਸੀ ਦਰਖਤ ਬੂਟਾ, ਆਹ ਸੀ ਪਲਾਂਟ, ਆਹ ਸੀ ਸਟਰੀਟ ਟਰੀ। ਆਹ ਦੇਖੋ, ਇਹ ਮੇਰੇ ਖਿਆਲ ਚ ਬੱਕਰੀਆਂ ਬੱਕਰੀਆਂ ਆਉਂਦੀਆਂ ਹੋਣਗੀਆਂ ਜਾਂ ਡੰਗਰ ਪਸ਼ੂ, ਉਹ ਖਾ ਗਿਆ। ਆਹ ਦੇਖੋ, ਇਹ ਧੁਰ ਤੋਂ ਲੈ ਕੇ ਧੁਰ ਤੱਕ ਐਦਾਂ ਹੀ ਬੂਟੇ ਲਾਏ ਹੋਏ ਨੇ ਤੇ ਇਹਨਾਂ 'ਚ ਗਲਤੀ ਬਹੁਤ ਵੱਡੀ ਹੋਈ ਆ। ਤੁਸੀਂ ਜੇ ਤੁਹਾਨੂੰ ਗਲਤੀ ਦਾ ਪਤਾ ਲੱਗ ਗਿਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸਾਡੇ ਤੋਂ ਗਲਤੀ ਕੀ ਹੋਈ ਆ। ਆਹ ਦੇਖੋ ਤੇ ਆਹ ਦੇਖੋ, ਆਹ ਦੇਖੋ, ਇਹਦੇ ਵੀ ਬਹੁਤ ਪੱਤੇ ਲੱਗੇ ਹੋਏ ਸੀ, ਮੈਂ ਕੱਲ੍ਹ ਦੇਖੇ ਸੀ। ਕੋਈ ਸ਼ਰਾਰਤ ਕਰ ਗਿਆ ਜਾਂ। ਆਹ ਦੇਖੋ, ਆਹ ਬੂਟੇ ਮੱਚ ਗਏ, ਸ਼ਾਇਦ ਪਾਣੀ ਦੀ ਘਾਟ ਹੋਣ ਕਰਕੇ ਮੱਚੇ ਹੋਣਗੇ। ਆਹ ਦੇਖੋ, ਆਹ ਵੀ, ਆਹ ਉੱਤੋਂ ਮੱਚ ਗਿਆ, ਪੱਤੇ ਮੱਚ ਗਏ। ਆਹ ਵਧੀਆ ਖੜ੍ਹਿਆ ਹੈਗਾ, ਇਹ ਵੀ ਮੱਚਣ ਦੇ ਕਿਨਾਰੇ ਆ, ਤੁਹਾਨੂੰ ਦਿਖਾ ਦੇਵਾਂ। ਆਹ ਦੇਖੋ, ਇਹ ਵੀ ਮੱਚਣ ਦੇ ਕਿਨਾਰੇ ਆ। ਆਹ ਪੱਤਾ ਮੱਚਣ, ਆਹ ਅੱਧਾ ਮੱਚ ਗਿਆ। ਆਹ ਤੇਰਾ ਬੂਟਾ ਵਧੀਆ ਪਿਆ। ਆਹ ਇਹਦੇ ਹਲਕੇ ਹਲਕੇ ਫੁੱਲ ਖਿੜਨ ਲੱਗ ਗਿਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਕ ਆਹ ਸੀ, ਇੱਕ ਆਹ ਸੀ। ਆਹ ਵਧੀਆ ਪਿਆ ਗਾ। ਪੱਤੇ ਹੇਠਾਂ ਤੋਂ ਮੱਚ ਗਏ, ਪੀਲੇ ਪੈ ਗਏ ਅੱਧੇ ਕੁ। ਆਹ ਦੇਖੋ, ਇਹ ਵੀ ਮੱਚ ਗਏ, ਪੀਲੇ ਪੈ ਗਏ। ਆਹ ਵੀ ਦੇਖੋ, ਪੀਲੇ ਪੈ ਗਏ ਬੂਟੇ ਪੱਤੇ। ਆਹ ਬੇਰੀ ਲਾਈ ਸੀ, ਇਹ ਵੀ ਮੱਚ ਗਏ। ਆਹ ਵੀ ਇਹੀ ਹਾਲ ਆ। ਦੇਖੋ, ਆਹ ਵਧੀਆ ਖਿਲਿਆ। ਇਹ ਦੋਸਤੋ, ਤਕਰੀਬਨ ਤੁਹਾਨੂੰ ਬਾਕੀ ਉਹ ਅੱਗੇ ਆ, ਅੱਗੇ ਇਹ ਤੁਹਾਨੂੰ ਮੈਂ ਦਿਖਾਤੇ ਸਾਰੇ ਅੱਧੇ ਬੂਟੇ। ਤੁਸੀਂ ਅੱਧਿਆਂ ਚੋਂ ਗਲਤੀ ਦੱਸ ਦਿਓ ਸਾਡੇ ਤੋਂ ਕੀ ਹੋਈ ਆ ਬੂਟੇ ਲਾਉਣ ਲੱਗੇ। ਨਹੀਂ, ਅਗਲੀ ਵੀਡੀਓ 'ਚ ਅਸੀਂ ਤਾਂ ਦੱਸ ਹੀ ਦੇਵਾਂਗੇ ਵੀ ਸਾਡੇ ਤੋਂ ਆਹ ਗਲਤੀ ਹੋਈ ਆ। ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਆਪਣੇ ਪੇਜ ਨੂੰ ਫੋਲੋ ਕਰਦੇ ਰਿਹਾ ਕਰੋ, ਤਾਂ ਜੋ ਸਾਨੂੰ ਵੀ ਹੌਸਲਾ ਮਿਲੇ। ਲਾਈਕ ਸ਼ੇਅਰ ਹਰੇਕ ਵੀਡੀਓ ਕ੍ਰੀਏਟਰ ਦਾ, ਵੀਡੀਓ ਯੂਟਿਊਬਰ ਦਾ ਹੌਸਲਾ ਹੁੰਦਾ। ਇਹ ਸਾਨੂੰ ਹੌਸਲਾ ਤੁਸੀਂ ਦਿੰਦੇ ਰਿਹਾ ਕਰੋ।